ਫੇਰ ਵੀ ਅਸੀਂ ਇੱਕ ਤੜਕੇ ਦੇ ਫਿਰਦੇ ਹਾਂ ਪੰਜ ਵਜੇ ਦੇ
ਕਿਉਂ ਪੰਜ ਵਜੇ ਕਿਉਂ?
ਬੰਦੇ ਇਕੱਠੇ ਕਰੇ ਨੇ।
ਸਭ ਦੇ ਨਾਲ ਤੁਰਾਂਗੇ, ਕੋਈ ਵੀ ਪੰਜਾਬ ਲਈ ਕਰੇ, ਆਪਦੇ ਨਿੱਜੀ ਕੰਮ ਛੱਡ ਕੇ ਵੀਰੇ ਜ- ਏਕਾ ਰੱਖੋ, ਸਭ ਕੁਝ ਬਣੂ ਵੀਰੇ ਪੰਜਾਬ ਲਈ।
ਫਰਜ਼ ਵੀ ਬਣਦਾ, ਅਸੀਂ ਯੂਥ ਨਵਾਂ ਮੁੰਡੇ ਵੀ ਆ, ਬਾਕੀ ਸਾਡੇ ਨਾਲ ਸਾਡੇ ਘਰ ਦੇ ਸਾਰੇ ਬੰਦੇ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ। ਹੱਕ ਬਣਦਾ ਸਾਡਾ ਬਈ ਯਾਰ।
ਭਾਨੇ ਚੰਗਾ ਇਹ ਕੰਮ ਕਰ ਰਿਹਾ, ਇਹ ਕਿਹੜਾ ਕੋਈ ਲੀਡਰ ਆ ਬਾਈ ਜਾਂ ਕੋਈ ਅਫਸਰ ਆ? ਇਹ ਇਹਦੇ ਕਹੇ ਤੋਂ ਕਿਉਂ ਪੈਸੇ ਛੱਡਾ ਲੋਕ ਮੋੜ ਰਹੇ ਨੇ ਵੀ ਅਫਸਰਾਂ ਦੇ ਕਹੇ ਤੋਂ ਮੋੜ ਨਹੀਂ ਰਹੇ।
ਸਾਡੇ ਪਿੰਡੋਂ ਹੋਰ ਵੀ ਸੰਗਤ ਬਹੁਤ ਆਉਂਦੀ ਹੈ। ਮੋਟਰਸਾਈਕਲ ਆ ਵੀ ਗੱਡੀ ਆਪਣੇ ਪਿੰਡੋਂ ਆ ਮੁੰਡੇ ਦੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਭਾਨੇ ਸਿੱਧੂ ਨੂੰ ਲੈ ਕੇ ਸਭ ਨੂੰ ਪਤਾ ਕੋਟ ਦੁੰਨੇ ਪਿੰਡ ਦੇ ਵਿੱਚ ਇਕੱਠ ਹੋ ਰਿਹਾ ਤੇ ਲੋਕ ਪਹੁੰਚ ਰਹੇ ਆ। ਰਾਹ 'ਚ ਜਾਂਦੇ ਸੀ ਬਾਈ ਅਸੀਂ ਖੜ- ਖਲਿਆਰ ਲਏ, ਮੈਨੂੰ ਪਤਾ ਜਾਣਾ ਸੀਗਾ ਪਰ ਰਾਹ 'ਚ ਥੋੜਾ ਚਿਰ ਤੁਹਾਨੂੰ ਰੋਕਦੇ ਆ ਬਾਈ। ਆਪਣੀ ਭਾਨਾ ਤਾਂ ਆ ਜਾਊਗਾ ਦੇਰ ਸਵੇਰ ਬਾਹਰ। ਕੀ ਨਾਮ ਆ ਬਾਈ?
ਲਖਵਿੰਦਰ ਬਾਈ।
ਕਿਹੜਾ ਪਿੰਡ ਆ ਬਾਈ?
ਜਲੂਰ ਬਾਈ।
ਜਲੂਰ ਬਰ- ਆਹ ਮ- ਬਰਨਾਲੇ ਵਾਲਾ?
ਬਰਨਾਲੇ ਵਾਲਾ ਵੀਰੇ, ਹਾਂਜੀ।
ਤੇ ਹੈ ਦੇ ਨਾਲ।
ਸੰਘੇੜੇ ਦੇ ਨਾਲ।
ਹਾਂ, ਮੈਨੂੰ ਤਾਂ ਪਤਾ ਬਾਈ, ਮੈਂ ਗਿਆ ਤੁਹਾਡੇ ਪਿੰਡ। ਤੇ ਅ, ਕਿਵੇਂ ਚੱਲੇ ਹੋ ਭਾਨੇ ਦੇ ਬਾਈ?
ਭਾਨੇ ਦੇ ਵੀਰੇ ਇਕੱਠ ਤੇ ਚੱਲੇ ਹਾਂ ਅਸੀਂ ਤੇ ਮਤਲਬ ਵੀ ਜਿਹੜਾ ਉਹਨੂੰ ਫੜਿਆ ਹੋਇਆ ਪੁਲਿਸ ਨੇ ਫੜਿਆ ਹੈਗਾ, ਉਹਦੇ ਕਰਕੇ ਵੀ ਸਾਰੇ ਧਰਨੇ ਤੇ ਚਾਹ ਰਹੇ ਆ ਵੀ ਉਹਨੂੰ ਧੱਕਾ ਹੋ ਰਿਹਾ ਉਹਦੇ ਨਾਲ ਪੂਰਾ।
ਨਜਾਇਜ਼ ਪਰਚੇ ਜਿਹੜੇ ਉਹਤੇ ਹੋ ਰਹੇ ਨੇ ਬਈ।
ਨਜਾਇਜ਼ ਪਰਚੇ ਹੋ ਰਹੇ ਨੇ, ਉਹ ਨਜਾਇਜ਼ ਧੱਕਾ।
ਸਾਡਾ ਫਰਜ਼ ਵੀ ਬਣਦਾ, ਅਸੀਂ ਯੂਥ ਨਵਾਂ ਮੁੰਡੇ ਵੀ ਆ, ਬਾਕੀ ਸਾਡੇ ਨਾਲ ਸਾਡੇ ਘਰ ਦੇ ਸਾਰੇ ਬੰਦੇ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ।
ਹਾਂ,
ਹੱਕ ਬਣਦਾ ਸਾਡਾ ਬਈ ਯਾਰ।
ਆਹ ਹੱਕ ਬਣਦਾ ਵੀਰੇ ਸਾਡਾ।
ਨਹੀਂ, ਮੈਂ ਉਹਨਾਂ ਨਾਲ ਵੀ ਗੱਲ ਕਰਦਾ ਨਾ, ਕਿਉਂਕਿ ਮੁੰਡਿਆਂ ਨੂੰ ਤਾਂ ਕਈ ਵਾਰੀ ਕਹਿ ਦਿੰਦੇ ਆ ਵੀ ਇਹ ਮੜੀਰ ਤਾਂ ਭਾਈ ਤੁਰ ਜਾਂਦੀ ਆ ਕਿਸੇ ਪਾਸੇ, ਬਾਪੂਆਂ ਨਾਲ ਵੀ ਗੱਲ ਕਰ ਲਈਏ। ਮਾੜੀ ਥਾਂ ਦੇ ਬਾਈ ਯਾਰ, ਆ ਜਾਓ ਇੱਧਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਜੀ। ਬਾਈ ਜੀ, ਐ ਵੀ ਇਹ ਚੰਪਾ ਨਾ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ, ਸਾਨੂੰ ਬਹੁਤ ਚੰਗਾ ਲੱਗਦਾ। ਏਕਾ ਰੱਖੋਗੇ ਵੀਰੇ ਸਾਰਾ ਕੁਝ ਤੁਹਾਨੂੰ ਬਣੂ। ਆਮ ਪਿੰਡਾਂ ਵਾਲਿਆਂ ਨੂੰ ਜ- ਜੁੜਨਾ ਪਊ ਵੀਰੇ, ਆਹ ਮਾੜੀਆਂ ਮੋਟੀਆਂ ਗੱਲਾਂ ਛੱਡ ਕੇ ਤੁਹਾਨੂੰ ਅਹ, ਆਪਣੇ ਘਰਾਂ ਦੀਆਂ ਅਹ, ਸਮਾਜ ਲਈ ਕੋਈ ਚੰਗੇ ਕੰਮ ਕਰੋ। ਭਾਨੇ ਚੰਗਾ ਇਹ ਕੰਮ ਕਰ ਰਿਹਾ, ਇਹ ਕਿਹੜਾ ਕੋਈ ਲੀਡਰ ਆ ਬਾਈ ਜਾਂ ਕੋਈ ਅਫਸਰ ਆ? ਇਹ ਇਹਦੇ ਕਹੇ ਤੋਂ ਕਿਉਂ ਪੈਸੇ ਛੱਡਾ ਲੋਕ ਮੋੜ ਰਹੇ ਨੇ ਵੀ ਅਫਸਰਾਂ ਦੇ ਕਹੇ ਤੋਂ ਮੋੜ ਨਹੀਂ ਰਹੇ, ਸਰਕਾਰ ਦੇ ਕਹੇ ਤੋਂ ਏਜੰਟ ਕਿਉਂ ਨਹੀਂ ਮੋੜ ਰਹੇ? ਧੰਨਵਾਦ ਵੀਰੇ।
ਬਰਨਾਲੇ ਵਾਲਾ ਬਰ- ਵੈਸੇ ਆ ਜਾਓ ਨੇੜੇ ਆ ਜਾਓ।
ਉਹਨਾਂ ਬੋਲਿਆ ਨਹੀਂ ਜਾਂਦਾ, ਮੇਰੇ ਤਾਂ ਆਪ ਨਹੀਂ ਇਹਦੇ ਨਿਗਾਹ ਨਹੀਂ ਵਿਚਾਰੇ ਦੀ।
ਮੇਰੀ ਨਿਗਾਹ ਨਹੀਂ ਵੀਰੇ ਹੈਗੀ, ਜਮੀ ਨਹੀਂ।
ਹਾਂ, ਨਿਗਾਹ ਨਹੀਂ ਠੀਕ ਹੈ।
ਮੈਂ ਤੁਹਾਡਾ ਫੈਨ ਬਹੁਤ ਆ ਵੀਰੇ, ਮੈਂ ਬਹੁਤ ਦੇਖਦਾ ਤੁਹਾਨੂੰ। ਹਾਂ ਹਾਂ ਹਾਂ
ਬਾਹਰ ਟੈਲੀਵਿਜ਼ਨ ਹੀ ਸੁਣੀ ਜਾਂਦਾ ਜ਼ਿਆਦਾ ਤਾਂ।
ਅੱਛਾ, ਧੰਨਵਾਦ ਬਾਈ ਯਾਰ।
ਹਾਂ ਜੀ ਹਾਂ ਹਾਂ ਹਾਂ।
ਅੱਛਾ, ਬਾਈ ਨੂੰ ਦੀਂਦਾ ਨਹੀਂ ਪਰ ਭਾਨੇ ਵਾਸਤੇ ਆਇਆ ਹਨਾ।
ਭਾਨੇ
ਆ ਭਾਨੇ ਦੇ।
ਇਹਨਾਂ ਨੇ ਕਿਹਾ ਵੀ ਇਕੱਠੇ ਹੋ ਕੇ ਜਾਣਾ ਆਪਾਂ ਸਾਰਿਆਂ ਨੇ। ਹਾਂ, ਸਵੇਰ ਤੋਂ ਸਾਰਿਆਂ ਨੂੰ ਪਹਿਲਾਂ ਆ ਕੇ ਬੈਠੇ ਨੇ ਬਈ ਇਹ।
ਚੰਗੇ ਲਈ ਅਹ, ਸਭ ਦੇ ਨਾਲ ਤੁਰਾਂਗੇ, ਕੋਈ ਵੀ ਪੰਜਾਬ ਲਈ ਕਰੇ, ਆਪਦੇ ਨਿੱਜੀ ਕੰਮ ਛੱਡ ਕੇ ਵੀਰੇ ਅਹ, ਜ- ਏਕਾ ਰੱਖੋ, ਸਭ ਕੁਝ ਬਣੂ ਵੀਰੇ ਪੰਜਾਬ ਲਈ।
ਬਾਬੇ ਤੋਂ ਤੁਰਿਆ ਨਹੀਂ ਜਾਂਦਾ। ਅੱਛਾ, ਉਹ
ਹਾਂ, ਲਾ ਲਓ ਹਿਸਾਬ। ਫੇਰ ਵੀ ਅਸੀਂ ਇੱਕ ਤੜਕੇ ਤੇ ਫਿਰਦੇ ਹਾਂ ਪੰਜ ਵਜੇ ਦੇ।
ਕਿਉਂ ਪੰਜ ਵਜੇ ਕਿਉਂ?
ਬੰਦੇ ਇਕੱਠੇ ਕਰੇ ਨੇ।
ਬੰਦੇ ਇਕੱਠੇ ਕਰੇ ਨੇ।
ਆ ਟੈਂਪੂ ਵਾਲੇ ਨੂੰ ਕਿਹਾ ਵਿਚਾਰੇ ਨੂੰ, ਜਨੇਹਾ ਉੱਠ ਕੇ ਸਾਜਰੇ।
ਸੰਗਤ ਹੋਰ ਵੀ ਆ ਰਹੀ ਹੈ, ਮੋਟਰਸਾਈਕਲਾਂ, ਗੱਡੀ।
ਸਾਡੇ ਪਿੰਡੋਂ ਹੋਰ ਵੀ ਸੰਗਤ ਬਹੁਤ ਆਉਂਦੀ ਹੈ।
ਬਹੁਤ ਆ ਰਹੀ ਹੈ ਵੀਰੇ।
ਮੋਟਰਸਾਈਕਲ ਆ ਵੀ ਗੱਡੀ ਆਪਣੇ ਪਿੰਡੋਂ ਆ ਮੁੰਡੇ ਦੀ, ਆਰੇ ਗੱਡੀ ਜਾ ਗਿਆ ਆਪਣੇ।
ਹਾਂ ਹਾਂ ਹਾਂ, ਤਾਂ ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਬਾਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਜੁੜੇ ਰਹੋ ਅੱਖਰ ਦੇ ਨਾਲ।